ਚਲੋ ਇੱਕ
ਹਨੀ ਪ੍ਰਧਾਨ ਜਿੰਦਾਬਾਦ! ਹਨੀ ਪ੍ਰਧਾਨ ਜਿੰਦਾਬਾਦ! ਹਨੀ ਪ੍ਰਧਾਨ ਜਿੰਦਾਬਾਦ! ਹਨੀ ਪ੍ਰਧਾਨ ਸ਼ਿਵ ਸੈਨਾ ਦਾ
ਜਿੰਦਾਬਾਦ! ਅੱਗੋਂ ਤੇ ਛੱਡ ਦੋ।
ਸ਼ਿਵ ਸੈਨਾ ਸ਼ੇਰੇ ਹਿੰਦ ਜਿੰਦਾਬਾਦ! ਸ਼ਿਵ ਸੈਨਾ ਸ਼ੇਰੇ ਹਿੰਦ ਜਿੰਦਾਬਾਦ! ਸ਼ਿਵ ਸੈਨਾ ਸ਼ੇਰੇ ਹਿੰਦ ਜਿੰਦਾਬਾਦ! ਸ਼ਿਵ ਸੈਨਾ ਸ਼ੇਰੇ ਹਿੰਦ
ਜਿੰਦਾਬਾਦ!
ਮੇਰਾ ਨਾਮ ਸਰਬ ਦਿਆਲ ਆ ਜੀ, ਮੈਂ ਗੁਰਦਾਸਪੁਰ ਤੋਂ ਆਇਆ, ਸ਼ਿਵ ਸੈਨਾ ਸ਼ੇਰੇ ਹਿੰਦ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ। ਮੈਂ ਅੱਜ ਸਾਗਰ ਨੂੰ ਧਾਰੀਵਾਲ ਦਾ ਵਾਈਸ ਪ੍ਰੈਜ਼ੀਡੈਂਟ ਸ਼ਹਿਰ ਦਾ ਲਗਾਉਣ ਜਾ ਰਿਹਾ ਔਰ ਮੈਂ ਇਸ ਵੀਰ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਹੜਾ ਕਿ ਸਾਡੀ ਪਾਰਟੀ ਦੇ ਨਾਲ ਸਹਿਯੋਗ ਦੇ ਰਹੇ ਨੇ, ਨੌਜਵਾਨ ਮੁੰਡਿਆਂ ਨੂੰ ਜੋੜਿਆ ਆ। ਮੈਂ ਅਪੀਲ ਆ ਮੇਰੀ ਇਹ ਨੌਜਵਾਨ ਵੀਰ ਨੂੰ ਕਿ ਸਾਡੇ ਨਾਲ ਇਦਾਂ ਹੀ ਮੋਢੇ ਨਾਲ ਮੋਢਾ ਲਾ ਕੇ ਤੁਰਿਆ ਰਹੇਗਾ ਤੇ ਸਾਡੀ ਪਾਰਟੀ ਦਾ ਮਾਣ ਸਤਿਕਾਰ ਵਧਾਏਗਾ। ਇੱਕ ਅਪੀਲ ਮੇਰੀ ਹੋਰ ਹੈ ਇਹਨਾਂ ਨੂੰ, ਨੌਜਵਾਨ ਭਰਾਵਾਂ ਨੂੰ, ਕਿ ਅਸੀਂ ਇੱਕ ਯੁੱਧ ਲੜ ਰਹੇ ਹਾਂ ਜੋ ਕਿ ਪੰਜਾਬ ਸਰਕਾਰ ਵੀ ਲੜ ਰਹੀ ਹੈ ਨਸ਼ੇ ਦੇ ਵਿਰੁੱਧ। ਮੇਰੀ ਬੇਨਤੀ ਹੈ, ਮੇਰਾ ਭਰਾ ਇਹ ਨਸ਼ੇ ਦੇ ਵਿਰੁੱਧ ਮੇਰਾ ਸਾਥ ਦੇਵੇਗਾ, ਸਾਰਿਆਂ ਭਰਾਵਾਂ ਨੂੰ, ਨੌਜਵਾਨਾਂ ਨੂੰ ਸਮਝਾਏਗਾ, ਜਿੱਥੋਂ ਜਿੱਥੋਂ ਵੀ ਮੇਰੇ ਭਰਾ ਆਏ ਨੇ, ਪਿੰਡਾਂ ਚੋਂ, ਸ਼ਹਿਰਾਂ ਚੋਂ ਜਾਂ ਕਿਸੇ ਵੀ ਕਸਬੇ ਚੋਂ ਆਏ ਨੇ, ਸਾਰਿਆਂ ਨੂੰ ਮੇਰਾ ਵੀਰ ਗਾਈਡ ਕਰੇਗਾ, ਇਹ ਕਿ ਸਮਝਾਏਗਾ ਕਿ ਨਸ਼ਾ ਨਹੀਂ ਕਰਨਾ, ਆਪਣੀ ਜ਼ਿੰਦਗੀ ਨੂੰ ਕਿਸੇ ਹੋਰ ਤਰੀਕੇ ਨਾਲ ਡਿਵਾਈਡ ਕਰੋ ਤਾਂ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋ ਸਕੇ। ਨਹੀਂ ਕੰਮ ਕਾਰ ਕਰ ਸਕਦਾ, ਸੱਟ ਪਿੱਟ ਲੱਗੀ ਆ, ਉਹਦੀ ਮਦਦ ਕਰੋ ਗਰੀਬ ਦੀ, ਤੇ ਮਾਤੜ ਬੰਦੇ ਨੂੰ ਬਿਲਕੁਲ ਨਾ ਸਤਾਓ। ਮਿਹਨਤ ਕਰੋ, ਡਟ ਕੇ ਮਿਹਨਤ ਕਰੋ ਤੇ ਆਪਣੀ ਜਾਨ ਨੂੰ, ਆਪਣੇ ਸਰੀਰ ਨੂੰ ਸਾਂਭ ਕੇ ਰੱਖੋ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਸਾਗਰ ਉਰਫ ਹਨੀ, ਮੇਰਾ ਨਾਮ ਸਾਗਰ ਆ ਤੇ ਮੈਨੂੰ ਆਪਣੇ ਸ਼ਿਵ ਸੈਨਾ ਸ਼ੇਰੇ ਹਿੰਦ ਪਾਰਟੀ ਵੱਲੋਂ ਆਪਣੇ ਸ਼ਹਿਰ ਦੀ ਵਾਈਸ ਪ੍ਰਧਾਨਗੀ ਮਿਲੀ ਆ, ਠੀਕ ਆ। ਮੈਂ ਇਹਨਾਂ ਦੀ ਪੂਰੀ ਜ਼ਿੰਮੇਵਾਰੀ ਨਿਭਾਵਾਂਗਾ। ਆਪਣੇ ਜਿੰਨੇ ਵੀ ਮੇਰੇ ਸੱਜਣ ਮਿੱਤਰ ਮੇਰੇ ਨਾਲ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ। ਮੈਂ ਆਪਣੇ ਸ਼ਹਿਰ ਦਾ ਧੰਨਵਾਦ ਕਰਦਾ ਵਾਂ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਵੀ ਜਿੰਨੇ ਮੇਰੇ ਨਾਲ ਆਏ ਆ, ਇਦਾਂ ਹੀ ਮੇਰੇ ਨਾਲ ਖਲੋਤੇ ਰਹੋ ਤੇ ਸ਼ਿਵ ਸੈਨਾ ਸ਼ੇਰੇ ਹਿੰਦ ਪਾਰਟੀ ਨੂੰ ਅੱਗੇ ਵਧਾਉਂਦੇ ਰਹੋ।